ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ khabar ਜਿਹੜੀ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਦੇ ਤਿੰਮੂਵਾਲ ਪਿੰਡ ਜੋ ਕਿ ਟਾਂਗਰੇ ਦੇ ਇੱਕ ਸਾਈਡ ਪੈਂਦਾ ਆ, ਉੱਥੋਂ ਇੱਕ ਮੰਦਭਾਗੀ khabar ਸਾਹਮਣੇ ਇਹ ਆਈ ਹੈ ਕਿ ਇੱਕ ਚੌਦਾਂ ਸਾਲਾ ਜਿਹੜਾ ਬੱਚਾ ਸੀਗਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਹੋਏ ਉਸਦੇ ਦੀਵਾਨ ਹਾਲ ਤੋਂ ਜਿਹੜਾ ਉਹ ਨੀਚੇ ਡਿੱਗ ਜਾਂਦਾ ਆ, ਜਿਸ ਦੇ ਕਾਰਨ ਗੰਭੀਰ ਸੱਟਾਂ ਉਹਦੇ ਲੱਗਦੀਆਂ ਨੇ ਤਾਂ ਉਹਦਾ ਤਾਪ ਨਾ ਝੱਲਦਿਆਂ ਹੋਇਆ ਬੱਚੇ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਦਾ ਇਕਲੌਤਾ ਬੱਚਾ ਸੀਗਾ ਜਿਸ ਦੀ ਮੌਤ ਹੋ ਗਈ। ਉਹਨੂੰ ਕੀ ਪਤਾ ਸੀ, ਘਰੋਂ ਤਾਂ ਅ, ਗੁਰੂ ਮਹਾਰਾਜ ਦੇ ਅ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਵਾਸਤੇ ਗਿਆ ਸੀ, ਤਾਂ ਉਹਨੂੰ ਕੀ ਪਤਾ ਸੀਗਾ ਕਿ ਅੱਜ ਜਿਹੜੀ ਸੇਵਾ ਉਹਦਾ ਆਖਰੀ ਦਿਨ ਹੋਵੇਗਾ। ਤਾਂ ਪਰਿਵਾਰ ਮੈਂਬਰ ਦਾ ਬੁਰਾ ਹਾਲ ਆ, ਜਿਹੜੇ ਅ, ਪਿੰਡ ਦੇ ਜਿਹੜੇ ਲੋਕ ਨੇ ਉਹ ਵੀ ਜਿਹੜੇ ਇੰਨਾ ਜ਼ਿਆਦਾ ਰੋ ਰਹੇ ਨੇ ਕਿ ਉਹਨਾਂ ਦਾ ਜਿਹੜਾ ਰੋਣਾ ਨਹੀਂ ਦੇਖਿਆ ਜਾ ਰਿਹਾ।
ਬੇਟੇ ਦਾ ਨਾਮ ਕੀ ਸੀ?
ਗੁਰਸਾਹਿਬ ਸਿੰਘ।
ਕਿਵੇਂ ਉਸ ਦੀ ਮੌਤ ਹੋਈ?
ਮੌਤ ਗੁਰਦੁਆਰਾ ਸਾਹਿਬ ਤੋਂ ਡਿੱਗਾ ਛੱਤ ਤੋਂ, ਸਿਰ ਤੇ ਸੱਟ ਲੱਗ ਗਈ ਜਿਆਦੀ।
ਮੌਕੇ ਤੇ ਮੌਤ ਹੋ ਜਾਂਦੀ?
ਨਹੀਂ, ਰਾਹ ਵਿੱਚ ਜਾਂਦੇ ਹੋਈ ਆ, ਮੈਨੂੰ ਪੂਰਾ ਪਤਾ। ਮੈਂ ਤੇ ਉੱਥੋਂ ਮੈਨੂੰ ਫੋਨ ਆਇਆ ਬਾਬੇ ਗੁਰਦਿੱਤੇ ਸਾਹਿਬ ਤੋਂ, ਗੁਆਂਢੀ ਮੁੰਡੇ ਦਾ, ਚਾਚਾ ਆਹ ਗੱਲ ਹੋ ਗਈ। ਮੈਂ ਸਮਝਿਆ ਛੋਟੀ ਸੱਟ ਹੈ, ਮੈਂ ਕਿਹਾ ਚੱਲ ਤੂੰ ਲੈ ਆ ਡਾਕਟਰ ਕੋ, ਮੈਂ ਆਪ ਇੱਥੇ ਇਲਾਜ ਕਰਾ ਲੈਣਾ। ਮੈਨੂੰ ਕਹਿੰਦੇ ਨਹੀਂ ਚਾਚਾ, ਜ਼ਿਆਦਾ ਗੱਲ ਵਿਗੜ ਗਈ ਆ। ਅਸੀਂ ਦੋਵੇਂ ਭਰਾ ਭੱਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਮੈਂ ਉਸ ਵੇਲੇ ਲਾਗੇ ਮੁੰਡਾ ਸੀ, ਉਹਦੀ ਗੱਡੀ ਉੱਥੇ, ਉਹਦੇ 'ਚ ਚੁੱਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ। ਇੱਥੇ ਮੀਤ ਕੋ ਡੱਕਿਆ ਮਾੜਾ ਜਿਹਾ, ਮੀਤ ਵਾਲਿਆ ਜਵਾਬ ਦੇ ਦਿੱਤਾ ਮੈਨੂੰ। ਅਸੀਂ ਉਹ ਹੋਠੀ ਲੈ ਗਏ ਆ, ਉੱਥੇ ਜਾ ਕੇ ਦਾਖਲ ਕਰਾਇਆ। ਤਿੰਨ ਦਿਨ ਰਹੇ ਉੱਥੇ। ਚੌਥੇ ਦਿਨ ਰਾਤ ਨੂੰ ਅੱਜ ਬਾਰਾਂ ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ। ਪਿੰਡ ਦੇ ਤਿੰਮੋਵਾਲ ਨੇ ਬੜੀ ਬੜੀ ਮਦਦ ਕੀਤੀ ਆ। ਸਾਰਾ ਤਿੰਮੋਵਾਲ ਮੇਰੇ ਮਗਰ ਟੁੱਕਿਆ। ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ। ਜੋ ਕਿ ਕੋ ਸਰਿਆ, ਜੇਬਾਂ ਭਰ ਆਏ ਮੇਰੀਆਂ ਪੈਸੇ ਨਾਲ, ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ।
ਸੁਣਨ ਦੇ ਵਿੱਚ ਆ ਰਿਹਾ ਕਿ ਗੁਰਸਾਹਿਬ ਸਿੰਘ ਜਿਹੜਾ ਦੋ ਪਰਿਵਾਰਾਂ ਦੇ ਇਕਲੌਤਾ ਪੁੱਤਰ ਸੀ।
ਹਾਂਜੀ, ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਹੈ, ਇੱਕੋ ਗੁੱਡੀ ਗੁੱਡੀ ਸ਼ਰੇ ਦੀ। ਸਾਡੇ ਘਰ 'ਚ ਇਹੋ ਹੀ ਇਕੱਲਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਸੱਤਵੀਂ 'ਚ ਪੜ੍ਹਦਾ।
ਡੈਥ ਸਰ ਉਦੋਂ ਅਸੀਂ ਨਾ ਉੱਥੇ ਬਾਬੇ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ ਪੰਜ ਸੱਤ ਮਿੰਟ ਦੇ ਅੰਦਰ ਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ ਦੀਵਾਨ ਹਾਲ ਆ, ਦੀਵਾਨ ਹਾਲ ਦੇ ਉੱਪਰ ਚੜੇ ਹੋਏ ਸ- ਉਹ ਬਾਲਣ ਵਿਛਾ ਰਹੇ ਸੀ ਉੱਥੇ। ਉਹ ਅਚਾਨਕ ਇੱਥੇ ਚੋਂ ਕੀ ਹੋਇਆ ਕਿ ਰੱਬ ਹੀ ਜਾਣਦਾ ਜਾਂ ਇਹਨਾਂ ਨੂੰ ਪਤਾ। ਉਹ ਲਾਗੇ ਦੋ ਮੁੰਡੇ ਪੱਠੇ ਵੱਢਣ ਡਏ, ਇਹਨਾਂ ਦਾ ਗੁਆਂਢੀ ਲੱਗ ਗਈ ਆ। ਉਹਨਾਂ ਨੇ ਵੇਖਿਆ ਤੇ ਸਾਨੂੰ ਦਵਾ ਦਵ ਭੱਜ ਕੇ ਗਿਆ ਕਿ ਉਹ ਮੁੰਡਾ ਡਿੱਗ ਪਿਆ, ਮੁੰਡਾ ਡਿੱਗ ਪਿਆ। ਜਦੋਂ ਅਸੀਂ ਭੱਜ ਕੇ ਗਏ ਆ ਤਾਂ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ, ਪਰ ਉਹ ਥੋੜਾ ਸਰੀਰ ਪੱਖੋਂ ਹੈਲਥੀ ਸੀ।
ਉਹਨਾਂ ਕੋਲ ਚੁੱਕਿਆ ਨਹੀਂ ਗਿਆ। ਫਿਰ ਜਦੋਂ ਜਾ ਕੇ ਵੇਖਿਆ ਤਾਂ ਉਹ ਪੂਰਾ ਦੰਦ ਵੀ ਨਹੀਂ ਖੋਲਦਾ, ਦੰਦ ਪੂਰੇ ਭਿੱਜੇ ਹੋਏ ਨੇ। ਪਾਣੀ ਪੂਣੀ ਪੀਣ ਦੀ ਕੋਸ਼ਿਸ਼ ਕੀਤੀ, ਉਹਨੇ ਪੀਤਾ ਨਹੀਂ। ਫਿਰ ਦਵਾ ਦਾ ਫਟਾਫਟ ਚੁੱਕਿਆ, ਇਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ, ਇਹ ਆਏ ਫਟਾਫਟ। ਲਾਗੇ ਗੁਰਦੁਆਰਾ ਸਾਹਿਬ ਦੇ ਮੁੰਡੇ ਨਾਲ ਹੀ ਉਹਨਾਂ ਨੇ ਗੱਡੀਆਂ ਕੱਢੀਆਂ, ਅਸੀਂ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ। ਤੇ ਉਦੋਂ ਤੱਕ ਤੇ ਠੀਕ ਠਾਕ ਹੀ ਗਏ, ਨਬਜ ਵੀ ਚੱਲਦੀ ਸੀ। ਤੇ ਕੱਲ ਦੁਪਹਿਰ ਤੱਕ ਵੀ ਜਦੋਂ ਅਸੀਂ ਉੱਥੇ ਹਸਪੀਟਲ ਹੀ ਸੀਗੇ, ਉਦੋਂ ਨਬਜ ਚੱਲਦੀ, ਬੀਪੀ ਵੀ ਸਹੀ ਸੀ। ਥੋੜ੍ਹਾ ਜਿਹਾ ਸਰੀਰ ਜਿਹੜਾ ਮੂਵਮੈਂਟ, ਜਿਵੇਂ ਕਿ ਬੁਖਾਰ ਚੜਿਆ ਉਹਨੂੰ। ਤੇ ਢਾਈ ਕੁ ਵਜੇ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਆ। ਸ਼ਾਮ ਨੂੰ ਉਹਦੀ ਰਿਪੋਰਟ ਆਈ ਕਿ ਬਿਲਕੁਲ ਠੀਕ ਆ। ਤੇ ਸਾਨੂੰ ਰਾਤ ਨੂੰ ਮਤਲਬ ਕੋਈ ਸਾਢੇ ਬਾਰਾਂ ਵਜੇ ਪਤਾ ਲੱਗਾ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜੋ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਸੁਣ ਸੁਣਨ ਵੱਲੋਂ ਆਲਾ ਕਿ ਪਰਿਵਾਰ ਜਿਹੜਾ ਬਹੁਤ ਗਰੀਬ ਹੈ।
ਜੀ ਜੀ ਬਿਲਕੁਲ, ਇਹਨਾਂ ਦੇ ਦੋ ਹੀ ਬੱਚੇ ਸੀ। ਪਰ ਸਾਨੂੰ ਵੇਖੋ ਸ- ਇਹ ਸਮਾਜ ਵਿੱਚ ਵਿਚਰਦਾ ਬੜਾ ਚਿਰ ਹੋ ਗਿਆ। ਇਹਨਾਂ ਨਾਲ ਵੀ ਚਲੋ ਰਾਹ ਗਲੀ ਸਾਡੀ ਮਿਲਦੇ ਸੀਗੇ, ਤੇ ਹੁਣ ਜਦੋਂ ਨਾਲ ਇਹਨਾਂ ਔਖੇ ਸਮੇਂ ਅਸੀਂ ਇੱਥੇ ਰਹੇ ਆ ਨਾ, ਸਾਨੂੰ ਇਸ ਦੌਰਾਨ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਜ਼ਮੀਨ ਦਾ ਟੁਕੜਾ ਇਹਨਾਂ ਦੇ ਕੋਲ ਹੈ ਨਹੀਂ ਆ। ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਕਿਹਨੂੰ ਸਹੂਲਤ ਮਿਲ ਰਹੀ, ਕਿਹਨੂੰ ਨਹੀਂ ਮਿਲ ਰਹੀ, ਪਰ ਮੇਰਾ ਸਵਾਲ ਇਹ ਆ ਕਿ ਕੀ ਕਦੀ ਇਸ ਗੱਲ ਦੀ ਕਿਸੇ ਨੇ ਪੁਸ਼ਟੀ ਆਣ ਕੇ ਪਿੰਡ 'ਚ ਕੀਤੀ ਆ, ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਕੋਈ ਸਰਕਾਰ ਹੋਵੇ, ਕਿ ਵਾਕਈ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਉਹ ਚੀਜ਼ ਮਿਲ ਰਹੀ ਕਿ ਨਹੀਂ ਮਿਲ ਰਹੀ? ਹੁਣ ਐਜ਼ ਏ ਟਾਈਮ ਕੱਲੀ ਰਾਸ਼ਨ ਦੀ ਗੱਲ ਨਹੀਂ ਸੀ, ਉਹ ਕਾਰਡ ਦੇ ਨਾਲ ਜਿਨ੍ਹਾਂ ਦਾ ਲਿੰਕ ਆ ਉਹਦਾ ਹੀ ਉਹ ਆਯੁਸ਼ਮਾਨ ਕਾਰਡ ਬਣਨਾ ਸੀ। ਸੋ ਉਹਨਾਂ ਦਾ ਨਾ ਤਾਂ ਜੇ ਫਾਰਮ, ਨਾ ਲੇਬਰ ਕਾਰਡ, ਨਾ ਕੁਝ। ਤੇ ਬਹੁਤ ਹੀ ਉੱਥੇ ਮਤਲਬ ਖਰਚਾ ਤੁਹਾਨੂੰ ਪਤਾ ਹਸਪੀਟਲ 'ਚ ਕਿੰਨਾ ਆਉਂਦਾ ਆ। ਫਿਰ ਵੀ ਉੱਥੇ ਜਿਹੜਾ ਚਲੋ ਪਿੰਡ ਵੱਲੋਂ ਜਾਂ ਨੌਜਵਾਨਾਂ ਵੱਲੋਂ ਜਾਂ ਐਨ ਆਰ I ਭਰਾ ਜਿਹੜੇ ਜਾਂ ਇਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਸ- ਸਹਿਯੋਗ ਕੀਤਾ ਗਿਆ ਵਾ, ਪਰ ਕਿਤੇ ਨਾ ਕਿਤੇ ਸਾਨੂੰ ਹਲੇ ਵੀ ਉਹ ਗੱਲ ਰੜਕ ਰਹੀ ਆ ਕਿ ਜਿਹੜਾ ਉੱਥੋਂ ਮਤਲਬ ਸਾਨੂੰ ਖਾਲੀ ਹੱਥ ਆਉਣਾ ਪਿਆ ਆ।
ਪਰਿਵਾਰ ਲਈ ਕੀ ਮੰਗ ਕਰ ਰਹੇ ਹੋ ਹੁਣ ਤੁਸੀਂ?
ਧੰਨਵਾਦ। ਪਰਿਵਾਰ ਲਈ ਮੰਗ ਇਹੋ ਕਰਦੇ ਆ, ਚਲੋ ਉਹ ਵੀ ਆਪਣਾ ਗਰੀਬ ਬੰਦਾ ਸਮਝ ਲਓ, ਜਿਵੇਂ ਕਿ ਇੱਕ ਦਿਹਾੜੀਦਾਰ ਹੀ ਆ, ਠੀਕ ਆ, ਤੇ ਜਿਵੇਂ ਆਰਥਿਕ ਪੱਖੋਂ ਉਹਦੀ ਮਦਦ ਸਰਕਾਰਾਂ ਵੱਲੋਂ ਜ਼ਰੂਰ ਹੋਣੀ ਚਾਹੀਦੀ। ਕੱਲਾ ਕੱਲਾ ਬੱਚਾ ਹੈ ਵਿਚਾਰੇ ਦਾ ਤੇ ਇੱਕ ਗੁੱਡੀਆ ਉਹਨਾਂ ਦੇ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.